ਅੱਜ ਨੇ Advocate Harinder ਜੀ Dubb ਜੀ। ਅੱਜ ਇਹਨਾਂ ਤੋਂ ਅਸੀਂ ਅ, ਜਿਹੜਾ ਹੈਗਾ, ਜਿਹੜਾ ਮੇਨ ਕੁਐਸਚਨ ਹੈ ਪੂਰੇ ਅ, ਜਿਹੜਾ ਇੰਟਰਨੈਸ਼ਨਲ ਕੁਐਸਚਨ ਹੈ ਅ, ਡੱਬ ਸਾਹਿਬ, ਕਿ ਜਿਹੜੇ ਬੱਚੇ ਅਸੀਂ ਕਈ ਵਾਰੀ ਸਾਡੇ ਬੱਚੇ ਪਰਿਵਾਰਾਂ ਦੇ ਬਾਹਰ ਜਾਂਦੇ ਨੇ, ਏਜੰਟਾਂ ਨੂੰ ਅਸੀਂ ਪੈਸੇ ਦਿੰਦੇ ਆ ਤੇ ਉਹ ਕਈ ਵਾਰੀ ਏਜੰਟ ਦੌੜ ਜਾਂਦਾ ਹੈ ਜਾਂ ਪੈਸੇ ਤੋਂ ਅ, ਦੇਣ ਤੋਂ ਮੁੱਕਰ ਜਾਂਦਾ ਹੈ, ਉਹਦੇ 'ਚ ਕੀ ਪ੍ਰੋਸੈਸ ਹੈ ਕਿ ਲੋਕ ਕਿਸ ਤਰ੍ਹਾਂ ਪੈਸੇ ਦੇਣ ਏਜੰਟਾਂ ਨੂੰ, ਉਹ ਤੁਸੀਂ ਸਾਨੂੰ ਜਿਹੜਾ ਗਾਈਡ ਕਰੋ ਸਾਡੇ ਜਿਹੜੇ ਦੇਖਣ ਵਾਲੇ ਨੇ।
ਦੇਖੋ ਜੀ, ਪਹਿਲਾਂ ਤੇ ਏਜੰਟ ਉਹ ਲੱਭੋ ਜਿਹੜੇ ਗਵਰਨਮੈਂਟ ਵੱਲੋਂ ਰਜਿਸਟਰਡ ਹੈਗੇ ਆ। ਆਪਾਂ ਹੀ ਕਰਦੇ ਆ, ਆਪਾਂ ਹਰ ਕਿਸੇ ਨੂੰ ਹੀ ਇਦਾਂ ਹੀ ਪੈਸੇ ਦੇ ਦਿੰਦੇ ਆ, ਏਜੰਟ ਆ ਜੀ, ਇਹ ਬਾਹਰ ਜਾਂਦਾ ਪਿਆ, ਇਹਨੂੰ ਪੈਸੇ ਦੇ ਦਈਏ। ਇਦਾਂ ਨਹੀਂ, ਗਵਰਨਮੈਂਟ ਨੇ ਲਿਸਟਡ ਰੱਖੇ ਹੈਗੇ ਆ ਜਿਹੜੇ ਬੰਦੇ ਬਾਹਰ ਭੇਜਣਗੇ ਟਰੈਵਲਿੰਗ ਵਾਸਤੇ। ਉਸ ਤੋਂ ਬਾਅਦ ਜਿਹੜੇ ਉਹਨਾਂ ਨੂੰ ਪੇਮੈਂਟ ਕਰਨੀ ਹੈ, ਉਹ ਤੁਸੀਂ ਡਰਾਫਟ ਕਰੋ ਜਾਂ ਚੈੱਕ ਥਰੂ ਕਰੋ। ਆਪਾਂ ਕੀ ਕਰਦੇ ਆ, ਇਲੀਗਲ ਮਨੀ ਦੇ ਦਿੰਦੇ ਆ ਟ੍ਰਾਂਜੈਕਸ਼ਨ ਥਰੂ, ਜਿਹੜੀ ਕੈਸ਼ ਹੁੰਦੀ ਹੈ ਸਾਡੀ। ਜਦੋਂ ਕੈਸ਼ ਅਮਾਉਂਟ ਦਿੰਦੇ ਆ, ਉਹਦਾ ਕੋਈ ਫਾਇਦਾ ਨਹੀਂ ਹੁੰਦਾ, ਉਹਦਾ ਕੋਈ ਲੈਣ ਦੇਣ ਨਹੀਂ ਹੈਗਾ, ਕੋਈ ਹਿਸਾਬ ਕਿਤਾਬ ਨਹੀਂ ਹੈਗਾ। ਹੁਣ ਉਸ ਤੋਂ ਬਾਅਦ ਫਿਰ ਮੁਸ਼ਕਲ ਚ ਆ ਜਾਂਦੇ ਆ, ਸਾਡੇ ਪੈਸੇ ਫਸਦੇ ਆ। ਸੋ ਬੈਟਰ ਹੈਗਾ ਕਿ ਆਪਾਂ ਗਵਰਨਮੈਂਟ ਨੂੰ ਜਿਹੜੇ ਹੈਗੇ ਆ ਆਥੋਰਾਈਜ਼ਡ ਏਜੰਟਸ ਹੈਗੇ ਆ, ਉਹਨਾਂ ਨਾਲ ਡੀਲ ਕਰਕੇ ਆਪਣਾ ਬੇਟਾ ਜਾਂ ਬੇਟੀ ਬਾਹਰ ਭੇਜੀਏ। ਉਸ ਤੋਂ ਬਾਅਦ ਅਗਲੀ ਜਿਹੜੀ ਗੱਲ ਹੈ,
ਇਹ ਤੁਹਾਡੇ ਕਹਿਣ ਦਾ ਕਿ ਜਿਹਨਾਂ ਕੋਲ ਲਾਇਸੈਂਸ ਨੇ, ਗਵਰਨਮੈਂਟ ਤੋਂ ਆਥੋਰਾਈਜ਼ਡ ਨੇ, ਅ, ਸਾਨੂੰ ਉਹੀ ਏਜੰਟਾਂ ਦੇ ਕੋਲ ਆਪਣੇ ਬੱਚਿਆਂ ਦੀ ਫਾਈਲ ਲਗਾਉਣੀ ਚਾਹੀਦੀ ਹੈ ਤੇ ਉਹਨਾਂ ਨਾਲ ਹੀ ਲੈਣ ਦੇਣ, ਜਿਹੜਾ ਜਿਹੜਾ ਲੈਣ ਦੇਣ ਹੈ, ਕੈ- ਕਈ ਵਾਰੀ ਏਜੰਟ ਕਹਿੰਦੇ ਕਿ ਆਪਾਂ ਕੈਸ਼ ਲੈਣੇ ਨੇ, ਇਹਦਾ ਕੀ ਦੱਸੋ ਸਾਨੂੰ ਥੋੜਾ ਜਿਹਾ।
ਜੀ। ਕਦੀ ਵੀ ਕੈਸ਼ ਅਮਾਉਂਟ ਨਹੀਂ ਦੇਣਾ। ਜਦੋਂ ਹੈਵੀ ਅਮਾਉਂਟ ਆਂਦਾ, ਕਦੀ ਵੀ ਕੈਸ਼ ਅਮਾਉਂਟ ਨਹੀਂ ਦੇਣਾ। ਕੋਸ਼ਿਸ਼ ਕਰੋ ਕਿ ਵੀਹ ਹਜ਼ਾਰ ਤੋਂ ਉੱਪਰਲਾ ਕੋਈ ਵੀ ਕੈਸ਼ ਟ੍ਰਾਂਜੈਕਸ਼ਨ ਕਰਨੀ ਹੈ, ਉਹਨੂੰ ਚੈੱਕ ਨਾ ਕਰੋ ਜਾਂ ਯੂਪੀਆਈ ਥਰੂ ਕਰੋ, ਕਿਉਂਕਿ ਘੱਟੋ ਘੱਟ ਲੀਗਲ ਤਾਂ ਹੈ। ਕੋਸ਼ਿਸ਼ ਕਰੋ ਕਿ ਚੈੱਕ ਚੈੱਕ ਥਰੂ ਕਰੋ। ਉਹ ਕੀ ਕਰਦੇ, ਛੋਟੀ ਛੋਟੀ ਟ੍ਰਾਂਜੈਕਸ਼ਨਾਂ ਤੁਹਾਡੀਆਂ ਅਲੱਗ-ਅਲੱਗ ਅਕਾਊਂਟਸ ਕਰਾ ਦਿੰਦੇ ਆ। ਜਦੋਂ ਕੱਲ੍ਹ ਨੂੰ ਤੁਸੀਂ ਪੁਲਿਸ ਪਾਸ ਜਾਣਾ, ਜਦੋਂ ਤੁਹਾਡੇ ਨਾਲ ਧੋਖਾ ਹੋਣਾ, ਜਦੋਂ ਪੁਲਿਸ ਪਾਸ ਜਾਣਾ ਤਾਂ ਤੁਹਾਡਾ ਕੁਝ ਨਹੀਂ ਬਣਨਾ, ਕਿਉਂਕਿ ਉਹ ਟ੍ਰਾਂਜੈਕਸ਼ਨ ਅਲੱਗ-ਅਲੱਗ ਅਕਾਊਂਟਸ ਵਿੱਚ ਹੋਈਆਂ, ਕਿਤੇ ਕੈਸ਼ ਥੋੜਾ ਲੈ ਲਿਆ, ਕਿਤੇ ਵੱਧ ਲੈ ਲਿਆ। ਤੁਸੀਂ ਹਿਸਾਬ ਕਰ ਕਰਕੇ ਥੱਕ ਜਾਣਾ, ਬਟ ਤੁਹਾਡਾ ਰਲਣਾ ਨਹੀਂ ਹਿਸਾਬ ਕਿਤਾਬ।
ਡਾਕਟਰ ਸਾਹਿਬ, ਅ, ਇੱਕ ਕੁਐਸਚਨ ਹੋਰ ਹੈ, ਕਈ ਵਾਰੀ ਚੈੱਕ ਅਸੀਂ ਲੈਂਦੇ ਆ ਤੇ ਉਹ ਚੈੱਕ ਬਾਉਂਸ ਹੋ ਜਾਂਦਾ ਹੈ ਤੇ ਉਹਦੀ ਉਹ ਜਿਹੜੀ ਲੀਗਲ ਕੀ ਹੈ ਕਾਰਵਾਈ ਜਿਹੜੀ ਕਿ ਇਸ ਤਰ੍ਹਾਂ ਚੈੱਕ ਦੇ ਜਿਹੜਾ ਕਿ ਸਾਨੂੰ ਨਗਦ ਦੇ ਚੈੱਕ ਕੱਟ ਦੇ ਦਿੰਦੇ ਆ ਤੇ ਪੈਸੇ ਹੁੰਦੇ ਨਹੀਂ ਅਕਾਊਂਟ 'ਚ?
ਹੂੰ। ਐਕਚੁਅਲੀ ਜਿਹੜਾ ਚੈੱਕ ਹੈਗਾ, ਨੈਗੋਸ਼ੀਏਬਲ ਇੰਸਟਰੂਮੈਂਟ ਐਕਟ ਥੱਲੇ ਆਉਂਦੇ ਹੈਗੇ ਆ। ਉਹਦੇ ਵਿੱਚ ਕੀ ਹੁੰਦਾ ਹੈਗਾ ਕਿ ਚੈੱਕ ਜਦੋਂ ਵੀ ਸਾਡਾ ਸਾਨੂੰ ਕੋਈ ਦੇ ਕੇ ਜਾ ਰਿਹਾ, ਉਸ ਤੋਂ ਪਹਿਲਾਂ ਸਾਡਾ ਜਿਹੜਾ ਆਪਾਂ ਨੂੰ ਅਮਾਉਂਟ ਦਿੱਤਾ, ਉਹ ਲੀਗਲ ਹੋਣਾ ਚਾਹੀਦਾ। ਚੈੱਕ ਵਾਲੇ ਕੇਸਿਸ ਜਿਹੜੇ ਹੁੰਦੇ ਹੈਗੇ ਆ, ਉਹਨੂੰ ਕਹਿੰਦੇ ਆਪਾਂ legally ਐਨਫੋਰਸੇਬਲ ਡੈਟ ਹੋਣਾ ਚਾਹੀਦਾ। ਫਿਰ ਸਾਡਾ ਜਿਹੜਾ ਚੈੱਕ ਹੈਗਾ, ਉਹ ਬਾਉਂਸਿਸ ਜਾਂ ਕੇਸਿਸ ਲਿਟੀਗੇਸ਼ਨ ਵਿੱਚ ਜਾਂਦਾ।
ਤਾਂ ਚੱਲਣਾ। ਉੱਥੇ ਹੁਣ ਪ੍ਰੋਬਲਮ ਕੀ ਹੁੰਦੀ ਪਈ ਹੈ, ਆਪਾਂ ਜਿਹੜਾ ਚੈੱਕ ਟ੍ਰਾਂਜੈਕਸ਼ਨ ਹੀ ਕੀਤੀ ਹੁੰਦੀ ਹੈ, ਕਈ ਮੋਸਟਲੀ ਇਲੀਗਲ ਕੀਤੀ ਹੁੰਦੀ ਹੈ।
ਹਾਂਜੀ ਹਾਂਜੀ
ਆਪਾਂ ਕੈਸ਼ ਟ੍ਰਾਂਜੈਕਸ਼ਨ ਤੇ ਚੱਲ ਜਾਂਦੇ ਸਾਰਾ, ਫਿਰ ਪ੍ਰੂਵ ਕਰਨਾ ਮੁਸ਼ਕਲ ਹੋ ਜਾਂਦਾ ਕਿ ਆਪਾਂ ਦਿੱਤਾ ਕਿੱਦਾਂ। ਚੈੱਕ ਟੂ ਚੈੱਕ ਟ੍ਰਾਂਜੈਕਸ਼ਨਸ ਕਰੋ, ਉਹਦੇ ਅਕਾਊਂਟ ਵਿੱਚ ਪੈਸੇ ਜਾਣ, ਤੁਹਾਨੂੰ ਫਾਇਦਾ ਹੋਏ ਜਦੋਂ ਵੀ ਕੱਲ੍ਹ ਨੂੰ ਲੈਣ ਵਾਪਸ ਵੀ ਲੈਣੇ ਆ। ਔਰ ਵਿਦਇਨ ਥ੍ਰੀ ਇਅਰ ਪੈਸਾ ਕੋਈ ਵੀ ਜਿਹੜਾ ਹੈਗਾ ਉਹ ਜਿੱਦਣ ਦਿੱਤਾ ਉਹਦੇ ਤੋਂ ਤਿੰਨ ਸਾਲ ਤੱਕ ਵਾਪਸ ਲੈਣਾ ਹੁੰਦਾ, ਉਦੋਂ ਤੱਕ ਤੁਹਾਡੀ ਲਿਮਿਟੇਸ਼ਨਸ ਹੈਗੀਆਂ, ਉਦੋਂ ਤੱਕ ਲਓ।
ਠੀਕ ਹੈ ਜੀ।
ਆਪਾਂ ਕੀ ਕਰਨੇ, ਦਸ ਦਸ ਸਾਲ ਲੈਂਦੇ ਹੀ ਨਹੀਂ, ਉਹ ਮੁੜ ਕੇ ਚੈੱਕ ਲੈ ਕੇ ਘੁੰਮੀ ਜਾਓ, ਬਟ ਉਹ ਫਿਰ ਕਾਨੂੰਨੀ ਪਚੜਿਆਂ ਵਿੱਚ ਫਸ ਜਾਂਦੇ ਆ।
ਇੱਕ ਕਾਨੂੰਨੀ ਪੈਸੇ ਦਾ ਜਿਹੜਾ ਲੈਣ ਦੇਣ ਹੈ, ਉਹ ਸਾਨੂੰ ਕਿਸ ਤਰ੍ਹਾਂ ਕਰਨਾ ਚਾਹੀਦਾ ਪੈਸਿਆਂ ਦਾ ਲੈਣ ਦੇਣ?
ਕਾਨੂੰਨੀ ਤੌਰ ਤੇ ਪੈਸੇ ਸਾਨੂੰ ਬੈਂਕ ਥਰੂ ਦੇਣੇ ਚਾਹੀਦੇ ਆ, ਬੈਂਕ ਥਰੂ ਲੈਣੇ ਚਾਹੀਦੇ ਆ। ਨੋ ਡਾਊਟ ਟੈਕਸੇਬਲ ਹੁੰਦੇ ਆ, ਬਟ ਉਹਦੇ ਵਿੱਚ ਸਾਨੂੰ ਫਾਇਦਾ ਹੁੰਦਾ, ਸਾਡਾ ਪੈਸਾ ਮਾਰਨ ਦੇ ਚਾਂਸਸ ਬਹੁਤ ਘੱਟ ਹੁੰਦੇ ਆ। ਠੀਕ ਹੈ ਨਾ ਜੀ?
ਤੇ ਦੂਜਾ ਹੈਗਾ ਕਿ ਅਗਰ ਏਜੰਟ ਜਿਹੜੇ ਨੇ, ਤੁਸੀਂ ਕਿਹਾ ਜਿਹੜੇ ਲਾਇਸੈਂਸ ਨੇ, ਜਿੱਦਾਂ ਜਿਹੜੇ ਗਵਰਨਮੈਂਟ ਵੱਲੋਂ ਲਿਸਟਡ ਨੇ, ਕਈ ਵਾਰੀ ਸਾਨੂੰ ਸ- ਨਹੀਂ ਪਤਾ ਲੱਗਦਾ ਇਹਨਾਂ ਬਾਰੇ ਕਿ ਲਿਸਟਡ ਨਹੀਂ, ਕਿ ਉਹ ਕਹਿ ਦਿੰਦੇ ਨੇ ਕਿ ਮੈਂ ਮੈਂ ਹੈਗਾ, ਤੇ ਉਹ ਉਹ ਉਸ ਤਰ੍ਹਾਂ ਕਿੱਦਾਂ ਪਤਾ ਕਰਾਈਏ?
ਹੂੰ ਉਹਦਾ ਬਕਾਇਦਾ ਨੰਬਰ ਹੁੰਦੇ ਆ ਸਾਰੇ, ਉਹ ਨੰਬਰ ਉੱਥੋਂ ਤੁਸੀਂ ਗਵਰਨਮੈਂਟ ਆਰਗੇਨਾਈਜੇਸ਼ਨ ਤੋਂ ਪਤਾ ਕਰ ਲਓ, ਨੈਟ ਤੋਂ ਪਤਾ ਕਰ ਲਓ ਵੀ ਉਹ ਹੈ ਕਿ ਨਹੀਂ ਹੈ, ਉੱਥੋਂ ਪਤਾ ਲੱਗੇਗਾ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ। ਅ, ਸਾਡੇ ਨਾਲ ਸੀਗੇ Advocate Harinder Dubb ਜੀ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਹੈ ਕਿ ਚੈੱਕ ਬਾਰੇ ਵੀ ਤੇ ਏਜੰਟਾਂ ਬਾਰੇ ਵੀ, ਕਿ ਅਗਰ ਤੁਸੀਂ ਅ, ਆਪਣੇ ਬੱਚਿਆਂ ਨੂੰ ਫਾਈਲਾਂ ਲਗਾਉਂਦੇ ਹੋ ਫੋਰਨ ਲਈ, ਤਾਂ ਕਾਫੀ ਲੋਕਾਂ ਦੇ ਜਿਹੜੇ ਘਰ ਤੱਕ ਵਿਕ ਜਾਂਦੇ ਨੇ, ਕਿਉਂਕਿ ਉਹ ਲੋਨ 'ਚ ਲਏ ਹੁੰਦੇ ਨੇ ਤੇ ਬਾਅਦ ਚੋਂ ਪੈਸਾ ਏਜੰਟ ਮਾਰ ਕੇ ਚੱਲ ਜਾਂਦਾ ਕੈਸ਼ ਉਹਨਾਂ ਨੂੰ ਲੈ ਕੇ।
ਬਿਲਕੁਲ।
ਤੋ ਇਸ ਤਰ੍ਹਾਂ ਦੇ ਨਾ ਕੰਮ ਨਾ ਕਰੀਏ ਇਹਨਾਂ ਦੇ ਕਹਿਣ ਦੇ ਮੁਤਾਬਿਕ। ਹਾਂਜੀ। ਜੈ।